ਮੈਂ ਸਿੰਦਰ ਸਿੰਘ ਚਤਾਲਾ ਪੂਬਾ ਕਮੇਟੀ ਮੈਂ ਹਾਂ ਜੀ ਅੱਜ ਮੀਟਿੰਗ ਕਿਸਾਨ ਮਜ਼ਦੂਰ ਸੁਵਰਚ ਕਮੇਟੀ ਦੀ ਸੱਤਾ ਜੋ ਉਹਨਾਂ ਦੀ ਮੀਟਿੰਗ ਨੂੰ ਭਾਈ ਮੰਝ ਸਾਹਿਬ ਦੇ ਗੁਰਦੁਆਰੇ ਵਿੱਚ ਰੱਖੀ ਗਈ ਜਿਹਦੇ ਵਿੱਚ ਜੋਨਾਂ ਦੀਆਂ ਪੋਰ ਕਮੇਟੀਆਂ ਸਦਿਆਂ ਗਈਆਂ ਖੁੱਲ ਕੇ ਵਿਚਾਰ ਚਰਚਾ ਹੋਈ ਏ ਏਜੰਡੇ ਦੇ ਉੱਤੇ ਜਥੇਬੰਦਕ ਢਾਂਚੇ ਦੇ ਉੱਤੇ 23 ਤਰੀਕ ਨੂੰ ਸ਼ੰਭੂ ਬਾਡਰ ਤੇ ਬਹੁਤ ਵੱਡਾ ਕੱਟ ਲੱਖਾਂ ਦੇ ਹਿਸਾਬ ਨਾਲ ਜੀਦੇ ਬੱਚੇ ਬੀਬੀ ਦਾ ਬੱਚੇ ਬਜ਼ੁਰਗ ਜਾਣਗੇ ਤੇ ਇਹ ਜੋ ਇਹਨਾਂ ਜੁਨਾਂ ਦੇ ਵਿਚਾਰ ਗਿਆ ਕਿ ਵੱਡੀ ਗਿਣਤੀ ਬਸਾਂ ਲੈ ਕੇ ਹੀ ਸ਼ੰਭੂ ਬਾਰਡਰ ਤੇ 22 ਤਰੀਕ ਨੂੰ ਪਹੁੰਚਾਂਗੇ ਇਹਦੇ ਨਾਲ ਹੀ ਦੋ ਲੜਕੇ ਜਿਹੜੇ ਹਰਿਆਣੇ ਦੇ ਤਿੰਨ ਲਗਾਤਾਰ ਲੰਮੇ ਸਮੇਂ ਤੋਂ ਬਾਂਧਿਆ ਉਹਨਾਂ ਨੂੰ ਛਡਾਉਣ ਵਾਸਤੇ ਵੀ ਅਸੀਂ ਲਗਾਤਾਰ ਆਪਣੀ ਯੋਜਨਾ ਬਣਾ ਰਹੇ ਹਾਂ ਕਿ ਉਹ ਲੜਕੇ ਵੀ ਛੁਡਾਏ ਜਾਣ ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਆ ਘੋੜੀ ਪਈ ਇਹਦੇ ਵਿੱਚ ਸ਼ੰਭੂ ਮੋਰਚੇ ਤੇ ਲੰਗਰ ਆ ਚਲਾਉਣ ਵਾਸਤੇ ਹਰ ਪਿੰਡ ਦੇ ਵਿੱਚੋਂ 5-5 ਬੋਰੀਆਂ ਕਣਕ ਉਹ ਇਕੱਠੀ ਕਰਨੀਆਂ کافی ਕਣਕ ਤਾਂ ਇਕੱਠੀ ਕਰ ਲਈ ਐ ਜੋ ਉਹਨਾਂ ਨੇ ਬਾਕੀ ਜਿਹੜੀ ਕਣਕ ਅਧੂਰੀ ਆ ਉਹ ਕਰ ਲੈਣਗੇ ਹੰਡ ਇਕੱਠਾ ਕਰਨਾ ਕਿਉਂਕਿ ਅਸੀਂ ਐਲਾਨ ਕੀਤਾ ਵੀ ਇਹ ਮੋਰਚਾ ਲੰਬਾ ਚੱਲੇਗਾ ਚੋਣਾ ਹੋ ਵੀ ਜਾਣ ਚੋਣਾਂ ਤੋਂ ਬਾਅਦ ਕੋਈ ਵੀ ਸਰਕਾਰ ਬਣਦੀ ਆ ਉਹ ਤੋਂ ਬਾਅਦ ਵੀ ਇਹ ਮੋਰਚਾ ਲੰਬਾ ਚੱਲੇਗਾ ਜਿੰਨਾ ਚਿਰ ਕਿਸਾਨਾਂ ਦੀਆਂ 12 ਮੰਗਾਂ ਐਮਐਸਪੀ ਸਵੇਤ ਵਿਜੇ ਮਿਸ਼ਰਾ ਟੈਣੀ ਜਿਹੜਾ ਫੋਰ ਨੂੰ ਅੰਦਰ ਨਹੀਂ ਕੀਤਾ ਜਾਂਦਾ ਜਾਂ ਉਹ ਨਰੇਗਾ ਵਾਲੇ ਮਸਲੇ ਆ ਸਾਨਾ ਮਜ਼ਦੂਰਾਂ ਦਾ ਸੂਚਾ ਕਰਜ਼ਾ ਮਾਫ ਕਰਨ ਦੀ ਗੱਲ ਆ ਇਹਦੇ ਨਾਲ ਹੀ ਜਿਹੜੇ ਆਦੀਵਾਸੀ ਲੋਕ ਆ ਬਈ ਤੇ ਉਹਨਾਂ ਦੇ ਜੰਗਲ ਜ਼ਮੀਨ ਉਹਨਾਂ ਦੇ ਕਬਜ਼ਾ ਜਿਹੜਾ ਇਹ ਕਰੀ ਜਾਂਦੇ ਆ ਆ ਉਹ ਜਿੰਨਾ ਚਿਰ ਸਾਰਾ ਕੁਝ ਬੰਦ ਨਹੀਂ ਹੁੰਦਾ ਉਹਨਾਂ ਚਿਰ ਇਹ ਮੋਰਚਾ ਚੱਲੂਗਾ ਉਹਦੇ ਵਾਸਤੇ ਕਿਸਾਨਾਂ ਦਾ ਪੂਰਾ ਮਨ ਬਣਿਆ ਵਾ ਐ ਰੋ ਦੇ ਵਿੱਚ ਆ ਉਹਦੇ ਜਦੋਂ ਅਸੀਂ ਮੂਟਾ ਕਰਦੇ ਆ ਅਹੀਂ ਟੋਟਵਾਈ ਕਰਦੇ ਹੋਏ ਮਾਨਸਿਕ ਪੱਤਰ ਦੇ ਕਿਸਾਨ ਸਾਡਾ ਕਿੱਥੇ ਫਿਰੂਤਾ ਹੋ ਪੂਰੀ ਤਿਆਰੀ ਆ ਉਹਨਾਂ ਨੂੰ ਪਤਾ ਵੀ ਲੜਾਈ ਤੋਂ ਬਗੈਰ ਸਰਨਾ ਨਹੀਂ ਜਿਸ ਤਰ੍ਹਾਂ ਦਾ ਸਰਕਾਰ ਮਸਲਾ ਲੈ ਕੇ ਆ ਰਹੀ ਆ ਉਹਦਣਾ ਸਾਨੂੰ ਕਿਤੇ ਨਾ ਕਿਤੇ ਪਿੱੜਨਾ ਪੈਣਾ ਤੇ ਸ਼ੰਭੂ ਮੋਰਚਾ ਜੇ ਲੰਬਾ ਚੱਲੂਗਾ ਤੇ ਲੰਬੇ ਜੋਰ ਔਰ ਤੇ ਉਥੇ ਭਾਵਾਂਗੇ ਜਨਾਜਰ ਸਾਡੀਆਂ ਮੰਗਾ ਹੱਲ ਨਹੀਂ ਹੋਏ